ਮੇਰੇ ਨਾਲ ਹੋਇਆ, ਮੈਂ ਡਿਊਟੀ ਕਰਕੇ ਘਰੇ ਆਇਆ ਤੇ ਚਾਚੇ ਹੋਣਾਂ ਦੀ ਲੜਾਈ ਹੋਈ ਹੈ
ਅੱਛਾ ਜੀ।
ਤੇ ਇਹਨਾਂ ਦੇ ਸੱਟਾਂ ਪਿੱਟਾਂ ਲੱਗੀਆਂ ਮੇਰੇ ਚਾਚੇ ਹੋਣਾਂ ਦੇ ਸਾਰਿਆਂ ਦੇ, ਤੇ ਉਹ ਹਸਪਤਾਲ ਐਡਮਿਟ ਸੀ। ਤੇ ਮੈਨੂੰ ਫੋਨ ਆਇਆ ਚਾਚੇ ਵੱਲੋਂ ਕਿ ਸਾਡੇ ਉੱਧਰ ਘਰ ਚੱਲ ਜਾ ਕਿ ਕੋਈ ਚੋਰੀ ਨਾ ਕਰਕੇ ਲੈ ਜੇ। ਤੇ ਮੈਂ ਉੱਧਰ ਜਾਣ ਡਿਆ, ਮੈਂ ਆਪਣੀ ਚਾਚੀ ਨੂੰ ਲੈ ਕੇ। ਜਦੋਂ ਅਸੀਂ ਆਪਣਾ ਜਿੰਦਰਾ ਖੋਲ੍ਹ ਕੇ ਅੰਦਰ ਵੜੇ ਹਾਂ ਤੇ ਛੇ ਜਾਣੇ ਆਏ ਆ, ਬੂਹੇ ਤੋੜ ਕੇ ਅੰਦਰ ਆਣ ਕੇ ਸਾਨੂੰ ਦਾਤਰ ਮਾਰਨ ਲੱਗ ਪਏ ਆ। ਪਹਿਲਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ, ਗੋਲੀ ਚੱਲੀ ਨਹੀਂ। ਫਿਰ ਜਿੰਨੇ ਵੀ ਦਾਤਰ ਉਹਨਾਂ ਮਾਰੇ, ਬਹੁਤ ਹੀ ਦਾਤਰ ਮਾਰੇ ਮੇਰੇ। ਦਾਤਰ ਮਾਰੇ, ਮੈਂ ਉਹਨਾਂ ਨੂੰ ਧੱਕਾ ਧੁੱਕਾ ਮਾਰ ਕੇ ਬਾਹਰ ਭੱਜਾਂ। ਬਾਹਰ ਆਣ ਕੇ ਮੈਂ ਡਿੱਗ ਗਿਆ। ਡਿੱਗਦਿਆਂ ਸਾਰ ਫਿਰ ਮੇਰੇ ਦਾਤਰ ਮਾਰਨ ਲੱਗ ਪਏ ਆ। ਫਿਰ ਉਹਨਾਂ ਮੇਰੀ ਵੀਡੀਓ ਬਣਾਈ ਆ, ਮੇਰੇ ਕੇਸ ਫੜ ਕੇ ਨਾਲ ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ। ਫਿਰ ਬਚਦਿਆਂ ਬਚਾਉਂਦਿਆਂ ਮੈਂ ਦੂਜੇ ਘਰੇ ਚਲ ਗਿਆ ਆਪਣੇ।
ਹਾਂਜੀ।
ਫਿਰ ਉੱਥੇ ਆਣ ਕੇ ਨਾ ਗੋਲੀ ਚਲਾਈ ਆ। ਗੋਲੀ ਚਲਾਈ ਆ ਤੇ ਉੱਥੇ ਆਣ ਕੇ ਫਿਰ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ ਤੇ ਮੈਨੂੰ ਮੇਰੇ ਘਰਦਿਆਂ ਨੇ ਅੰਦਰ ਵਾੜ ਲਿਆ।
ਇਹ ਕਾਰਨ ਕੀ ਰਿਹਾ ਸਾਰਾ, ਕਿਉਂ ਇਹ ਤੁਹਾਡੇ ਨਾਲ ਹਮਲਾ ਕੀਤਾ?
ਕਾਰਨ ਆ ਕਿ ਉਹ ਨਸ਼ਾ ਵੇਚਦੇ ਆ ਤੇ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਕਿ ਸਾਡੇ ਘਰ ਲਾਗੇ ਨਸ਼ਾ ਨਾ ਵੇਚੋ, ਤੇ ਉਹ ਜਾਣ ਬੁੱਝ ਕੇ ਸਾਡੇ ਘਰ ਲਾਗੇ ਨਸ਼ਾ ਵੇਚਦੇ ਆਣ ਕੇ। ਜਦੋਂ ਵੀ ਵਿਰੋਧ ਕਰਦੇ ਉਦੋਂ ਸਾਡੇ ਨਾਲ ਲੜਦੇ ਆ।
ਹੁਣ ਇਸ ਵਾਰ ਜਿਹੜੀ ਤੁਹਾਡੀ ਲੜਾਈ ਹੋਈ, ਜਦੋਂ ਤੁਸੀਂ ਵਿਰੋਧ ਕੀਤਾ ਤੇ ਤੁਹਾਡੇ ਪਰਿਵਾਰ 'ਚ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ?
ਮੇਰੇ ਚਾਚੇ ਦੇ ਮੁੰਡੇ ਦੇ ਤਿੰਨਾਂ ਜਾਣਿਆਂ ਦੇ ਸੱਟਾਂ ਲੱਗੀਆਂ, ਇੱਕ ਮੇਰੇ ਭਰਾ ਦੇ ਸੱਟ ਲੱਗੀ ਆ, ਚਾਚੇ ਦੇ ਮੂੰਹ 'ਤੇ ਵੀ ਗਰਾਰੀ ਮਾਰੀ ਆ ਤੇ ਮੇਰੇ ਬਹੁਤ ਹੀ ਜ਼ਿਆਦਾ ਉਹਨਾਂ ਦਾਤਰ ਮਾਰੇ।
ਹੁਣ ਕੀ ਮੰਗ ਕਰਦੇ ਜੀ?
ਮੰਗ ਮੰਗ ਇਹੋ ਹੀ ਆ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰਾ ਸ੍ਰੀ ਸਾਹਿਬ ਲਾਹ ਕੇ ਲੈ ਗਏ ਆ, ਇਹਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ ਆ। ਜਿੰਨੇ ਮੇਰੇ ਦਾਤਰ ਮਾਰੇ ਆ, ਇਹ ਸਾਰਿਆਂ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ। ਤਿੰਨਾਂ ਲੜਕੀਆਂ ਦਾ ਮੈਂ ਬਾਪ ਆ, ਨਿੱਕੇ ਨਿੱਕੇ ਮੇਰੇ ਬੱਚੇ ਆ, ਇਕੱਲਾ ਕਮਾਉਣ ਵਾਲਾ ਵਾਂ। ਮੈਨੂੰ ਇਹਨਾਂ ਫੱਟੜ ਕਰਕੇ ਸੁੱਟਤਾ, ਮਾਰਤਾ ਹਿਸਾਬ ਨਾਲ ਮੈਨੂੰ ਉਹਨਾਂ।
ਗਾਲ ਮੰਦਾ ਕੱਢਦੇ ਸਾਨੂੰ ਤੇ ਅਸੀਂ ਆਖਿਆ ਗਾਲ ਮੰਦਾ ਨਾ ਕੱਢੋ ਵੀ। ਪਹਿਲੋਂ ਵੀ ਇਹਨੂੰ ਮੁੰਡੇ ਨੂੰ ਘੇਰਿਆ ਸੀ ਉਹਨਾਂ, ਮੁੜ ਕੇ ਬਾਅਦ ਫੇਰ ਦੂਜਿਆਂ ਨੂੰ ਵੀ ਘੇਰ ਲਿਆ। ਉਹ ਚੱਲ ਗਏ ਹਸਪਤਾਲ ਤੇ ਮੁੜ ਕੇ ਇਹ ਮੁੰਡਾ ਆਇਆ ਡਿਊਟੀਓਂ ਤੇ ਮੈਨੂੰ ਕਹਿੰਦੇ ਵੀ ਚੱਲ, ਫੋਨ ਕਰੀ ਜਾਂਦੇ, ਕਹਿੰਦੇ ਘਰ ਚੱਲ ਜਾਓ, ਘਰ ਚੱਲ ਜਾਓ। ਮੈਂ ਘਰ ਚੱਲ ਗਈ ਹਾਂ ਤੇ ਮ- ਝਾਤੀਆਂ ਮਾਰੀ ਜਾਂਦੇ। ਜੇ ਅਸੀਂ ਅੰਦਰ ਚੱਲ ਗਏ ਤਾਂ ਅੰਦਰੋਂ ਉੱਤੋਂ ਪੌੜੀ ਲਾ ਕੇ ਤੇ ਥੱਲੇ ਆ ਗਏ ਆ ਤੇ ਸਾਨੂੰ ਤਿੰਨ- ਤੀਜੇ ਕਮਰੇ 'ਚ ਜਾ ਕੇ ਤੇ ਮੁੰਡੇ ਨੂੰ ਮਾ- ਮਾਰਨ ਡਹਿ ਗਏ ਆ ਜੀ।
ਤੇ ਕਿੰਨੀ ਦੇਰ ਤੋਂ ਨਸ਼ਾ ਵੇਚਦੇ ਆ? ਤੁਹਾਡੇ ਵੱਲੋਂ ਕਿਹਨਾਂ ਤੋਂ ਵਿਰੋਧ ਕੀਤਾ ਜਾ ਰਿਹਾ?
ਬੜੇ ਸਮੇਂ ਤੋਂ ਵੇਚ ਰਿਹਾ।
ਬੋਲ ਕੇ ਦੱਸੋ ਨਾ।
ਬੜੇ ਸਾਲ ਤੋਂ, ਪੰਜ ਛੇ ਸਾਲ ਹੋ ਗਏ ਉਹਨਾਂ ਨੂੰ ਵੇਚਦਿਆਂ ਨੂੰ।
ਤੇ ਕਿੰਨੀ ਵਾਰੀ ਲੜੇ ਤੁਹਾਡੇ ਨਾਲ?
ਬਹੁਤ ਵਾਰੀ ਲੜੇ ਆ।
ਤੇ ਆ ਹੁਣ ਇਸ ਵਾਰ ਕੀ ਹੋਇਆ?
ਇਹ ਵਾਰ ਇਹਨੇ ਬਾਹਰ ਇਹ ਮੁੰਡੇ ਦੇ ਗਲ ਪੈਂਦੇ ਹੈ ਇਸੇ ਨਿੱਕੇ ਦੇ ਹੀ।
ਹਾਂਜੀ।
ਹੈਂ, ਤੇ ਮੁੜ ਕੇ ਬਾਅਦ ਚ ਦੂਜੇ ਮੁੰਡੇ ਦੇ ਇਹਨੂੰ ਘਰ ਲੈ ਆਂਦਾ, ਮੁੜ ਕੇ ਦੂਜੇ ਮੁੰਡੇ ਨੂੰ ਇਹਨੂੰ ਸੱਟਾਂ ਸੁੱਟਾਂ ਲਾਤੀਆਂ, ਮੁੜ ਕੇ ਦੂਜੇ ਮੁੰਡੇ ਤੇ ਗਲ ਪੈ ਗਏ ਆ। ਅਸੀਂ ਘਰ ਨੂੰ ਆਉਣ ਡਏ ਹਾਏ ਤੇ ਉੱਥੇ ਕਿਰਪਾਨਾਂ ਲੈ ਕੇ ਦੋਵੇਂ ਜਾਣੇ ਖਲੋਤੇ, ਇੱਕ ਕੋਲ ਉਹ ਕਟਵਾ ਜਿਹਾ ਵਾ ਜਿਹੜਾ ਦੂਜਾ ਹੁੰਦਾ ਲੱਗਾ।
ਇਹਨਾਂ ਨੇ ਦਾਤਰ, ਪਿਸਤੌਲ, ਕਿਹਦੇ ਨਾਲ ਹਮਲਾ ਕੀਤਾ ਤੁਹਾਡੇ ਪਰਿਵਾਰ ਤੇ?
ਦਾਤਰਾਂ ਨਾਲ, ਪਿਸਤੌਲ ਨਾਲ ਤੇ ਦਾਤਰਾਂ।
ਦਾਤਰਾਂ। ਦਾਤਰਾਂ।
ਤੇ ਗੋਲੀਆਂ ਵੀ ਚਲਾਈਆਂ?
ਸਤਿ ਸ਼੍ਰੀ ਅਕਾਲ। ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ।